ਗਲਤੀ ਇਹਦੀ ਹੈ ਤੇ ਅੱਜ ਤਾਂ ਬਣਦਾ SUSPEND ਕਰਨਾ। ਦੱਸੋ ਇਹਨੇ ਕੀ ਕੀਤਾ ਉਦੋਂ ਜੀ? ਅੱਜ ਇੱਕ ਮਹੀਨਾ ਹੋ ਗਿਆ ਤੇ ਹੁਣ ਕਹਿ ਰਿਹਾ 15 ਦਿਨ ਇਹ।
3-4 ਮਹੀਨੇ ਹੋ ਗਏ ਵੀਰ ਜੀ ਜਦੋਂ
ਨਹੀਂ, ਇੱਕ ਮਹੀਨਾ ਪਹਿਲਾਂ ਸਾਡੀ ਮੀਟਿੰਗ ਹੋਈ ਇੱਥੇ, ਉਸ ਦਿਨ ਇਹਨਾਂ ਨੇ ਕਿੰਨੇ ਦਿਨ ਲਏ ਸੀਗੇ? ਕੀ ਹੋਇਆ? ਕਿੰਨੇ ਦਿਨ ਕੀ ਹੋਇਆ ਉਦੋਂ ਤੱਕ? ਤੁਸੀਂ ਦੱਸੋ ਵੀ 1% ਹੋਇਆ, 2% ਹੋਇਆ, ਕਿੰਨਾ ਹੋਇਆ? ਯਾਰ ਮੈਂ ਪੁੱਛਦਾ ਕਿੰਨੇ ਪਰਸੈਂਟ ਹੋਇਆ, ਦੱਸੋ ਜੀ। ਮੰਤਰੀ ਸਾਹਿਬ, ਆਹ ਹਾਲ ਹੈ। ਕਮਿਸ਼ਨਰ ਸਾਹਿਬ, ਜੇ ਉਸ ਦਿਨ ਗੱਲ ਹੋਈ ਬਈ ਭਾਈ ਇਹਦੇ ਖੱਡੇ ਬੰਦ ਕਰ ਦਿਓ, ਜਿੱਥੇ ਆਪਾਂ ਪੱਟ ਕੇ ਲਾਈਨ ਪਾਈ ਆ ਉਹਨੂੰ ਮੁੜ ਕੇ ਸੜਕ ਬਣਾ ਦਿਓ, ਆਪਣੇ ਰੇੜੇ ਲੈ ਕੇ ਆਉਣ, ਆਪਣੀ ਤੂੜੀ ਲੈ ਕੇ ਆਉਣ, ਪੱਠੇ ਲੈ ਕੇ ਆਉਣ, ਗੋਹਾ ਬਾਹਰ ਲੈ ਕੇ ਜਾਣ, ਤੇ ਕਿਵੇਂ ਲੈ ਕੇ ਜਾਣਗੇ ਜੀ ਉਹ? ਇਹ ਗਲਤੀਆਂ ਇਹਨਾਂ ਦੀਆਂ ਤੇ ਭੁਗਤ ਅਸੀਂ ਰਹੇ ਆ। ਕਮਿਸ਼ਨਰ ਸਾਹਿਬ, ਉਸ ਦਿਨ ਮੈਂ ਉਸ ਦਿਨ ਇਹਨੂੰ ਕਿਹਾ ਵੀ ਇਹਨੂੰ SUSPEND ਕਰੋ ਹੁਣੀ, ਕਿਹਾ ਨਾ? ਕਿੰਨੇ ਦਿਨ ਹੋ ਗਏ? 1% ਵੀ ਕੰਮ ਨਹੀਂ ਹੋਇਆ। 1% ਕੰਮ ਹੋਇਆ ਪੁੱਛੋ। ਇਹ ਕਮਾਲ ਕਰੀ ਜਾਂਦੇ।